Hayee boo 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 hayee boo. ਚੱਕਵੇਂ ਜੇ ਪੈਰੀ ਮੇਰੇ ਮਾਹੀਏ ਵੱਲ ਜਾਨੀ ਐ, ਡੁੱਬ ਜਾ ਚੜੇਲੇ ਮੇਰਾ ਬੰਦਾ ਕਾਤੋਂ ਖਾਨੀ ਐ। ਚੱਕਵੇਂ ਜੇ ਪੈਰੀ ਮੇਰੇ ਮਾਹੀਏ ਵੱਲ ਜਾਨੀ ਐ, ਡੁੱਬ ਜਾ ਚੜੇਲੇ ਮੇਰਾ ਬੰਦਾ ਕਾਤੋਂ ਖਾਨੀ ਐ। ਭੰਨ ਤੇਰਾ ਠੂਠਾ ਤੈਨੂੰ ਚੀਚੀ ਉੱਤੇ ਚੜ ਲਊਂ, ਕੋਈ ਨਾ ਨੀ ਤੈਨੂੰ ਤਾਂ ਮੈਂ ਆਪੇ ਸਿੱਧੀ ਕਰ ਲਊਂ। ਹਾਂ ਮੇਰੀ ਚੁੰਨੀ ਉੱਤੋਂ ਪੱਟੇ ਕਿਉਂ ਸਿਤਾਰੇ, ਹਾਏ ਨੀ ਚੱਕੀ ਕੈਂਚੀ ਫਿਰ ਪਾੜ ਦਿੱਤਾ ਲਾਚਾ ਲਾਚਾ ਨੀ। ਹਾਏ ਬੂ ਹਾਏ ਬੂ ਇਹ ਤਮਾਸ਼ਾ ਤਮਾਸ਼ਾ ਤੇਰਾ ਨਿੱਤ ਦਾ ਕਲੇਸ਼ ਤੇ ਸਿਆਪਾ। ਹਾਏ ਬੂ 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 ਹਾਏ ਬੂ। ਸਿੱਧੀ ਸਿੱਧੀ ਗੱਲ ਕਰ ਬਹਿ ਕੇ ਮੇਰੇ ਸਾਹਮਣੇ, ਤੇਰੇ ਕਿਤੇ ਗਾਰੇ ਮੈਨੂੰ ਆਉਂਦੇ ਆ ਪਛਾਣਨੇ। ਸਿੱਧੀ ਸਿੱਧੀ ਗੱਲ ਕਰ ਬਹਿ ਕੇ ਮੇਰੇ ਸਾਹਮਣੇ, ਤੇਰੇ ਕਿਤੇ ਗਾਰੇ ਮੈਨੂੰ ਆਉਂਦੇ ਆ ਪਛਾਣਨੇ। ਜਿਹੜੇ ਜ਼ਾਬ ਨਾਲ ਬੜੀ ਜੀਭ ਤੂੰ ਚਲਾ ਰਹੀ, ਨਿੱਕੀ ਹੁੰਦੇ ਕਿਤੇ ਸੱਪ ਠੂਹੇ ਤਾਂ ਨੀ ਖਾ ਗਈ। ਹਾਂ ਮੇਰੀ ਚੁੰਨੀ ਉੱਤੋਂ ਪੱਟੇ ਕਿਉਂ ਸਿਤਾਰੇ, ਹਾਏ ਨੀ ਚੱਕੀ ਕੈਂਚੀ ਫਿਰ ਪਾੜ ਦਿੱਤਾ ਲਾਚਾ ਲਾਚਾ ਨੀ। ਹਾਏ ਬੂ ਹਾਏ ਬੂ ਇਹ ਤਮਾਸ਼ਾ ਤਮਾਸ਼ਾ ਤੇਰਾ ਨਿੱਤ ਦਾ ਕਲੇਸ਼ ਤੇ ਸਿਆਪਾ ਸਿਆਪਾ। ਹਾਏ ਬੂ ਹਾਏ ਬੂ ਇਹ ਤਮਾਸ਼ਾ ਤਮਾਸ਼ਾ ਤੇਰਾ ਨਿੱਤ ਦਾ ਕਲੇਸ਼ ਤੇ ਸਿਆਪਾ। ਹਾਏ ਬੂ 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 ਹਾਏ ਬੂ।
ਅਮਨ, ravneet ਨਾਲ ਤੁਸੀਂ ਗੱਲ ਕਰੋ।
ਕਿਉਂ, ਤੁਸੀਂ ਕਿਉਂ ਨਹੀਂ ਕਰਨੀ?
ਇਹਨੇ hayee boo ਕਹਿ ਦੇਣਾ ਤਾਂ ਮੈਂ ਡਰ ਜਾਣਾ।
ਨਹੀਂ ਨਹੀਂ, ਸਾਡੀ ravneet ਕਿਸੇ ਨੂੰ ਡਰਾਏਗੀ ਨਹੀਂ, ਹੈ ਨਾ? ਸੋ ਕਿਦਾਂ ਦੀ ਰਹੀ ਪਰਫਾਰਮੈਂਸ ravneet?
ਵਧੀਆ ਸੀ।
ਸਚਿਨ ਸਰ, ਕਿਦਾਂ ਦੀ ਲੱਗੀ ਪਰਫਾਰਮੈਂਸ?
ਪਤਾ ਨਹੀਂ ਕਿਉਂ ਅੱਜ ਜੋ ਤੁਹਾਡਾ ਇੱਕ ਗਾਣੇ ਨੂੰ ਲੈ ਕੇ ਇੱਕ ਪੈਸ਼ਨ ਹੁੰਦਾ ਨਾ, ਉਹ ਮਿਸਿੰਗ ਸੀਗਾ। I don't know why, ਜੋ ਵੀ ਰੀਜ਼ਨ ਹੈ ਉਹਦਾ। ਤੁਸੀਂ ਇਹਦੇ ਤੋਂ ਬਹੁਤ ਜ਼ਿਆਦਾ ਅੱਛਾ ਕਰ ਸਕਦੇ ਹੋ।
ਹਾਂਜੀ ਸਰ।
ਕੋਈ ਗੱਲ ਨਹੀਂ, ਅੱਗੇ ਵਧੀਆ ਕਰਾਂਗੇ।
ਬਿਲਕੁਲ ਸਰ।
Ravneet, ਟੂ ਬੀ ਓਨੈਸਟ, ਅੱਜ ਅੱਛਾ ਨਹੀਂ ਸੀ।
ਸ਼ਾਇਦ ਤੁਸੀਂ ਕੁਝ ਕੁਝ ਗਾਣਾ ਹੋਰ ਗਾ ਸਕਦੇ ਸੀ। ਅੱਜ ਫਿਲਮੀ ਰਾਊਂਡ ਸੀ, ਤੁਸੀਂ ਉੱਦਾਂ ਦਾ ਕੁਝ ਫਲੇਵਰ ਗਾ ਸਕਦੇ ਸੀ, ਹੈ ਨਾ? ਕੰਪੀਟੀਸ਼ਨ ਦੇ ਵਿੱਚ ਕੁਝ ਗਾਣੇ ਪਰਫਾਰਮ ਕਰਨੇ, ਕਿਉਂਕਿ ਉਹ ਸਮਝ 'ਚ ਨਹੀਂ ਆਉਂਦੇ ਔਰ ਸੁਰ ਤੋਂ ਬਹੁਤ ਜ਼ਿਆਦਾ ਐਕਚੁਅਲੀ ਫਲੈਟ ਸੀਗਾ ਗਾਣਾ। ਸੋ ਕੋਈ ਚੱਕਰ ਨਹੀਂ।
hayee boo ਹੈ, hayee boo ਹੋ ਗਿਆ ਅੱਜ ਹੈ ravneet. ਕੋਈ ਗੱਲ ਨਹੀਂ, ਘਬਰਾਉਣਾ ਨਹੀਂ, ਤੁਸੀਂ ਅੱਛੇ ਆਰਟਿਸਟ ਹੋ। ਐਕਚੁਅਲ ਦੇ ਵਿੱਚ ਸਮਟਾਈਮਸ ਕੀ ਹੁੰਦਾ ਕਿ ਜ਼ਰੂਰੀ ਨਹੀਂ ਹਰ ਸਟੇਜ ਸਾਡੀ ਹੋਵੇ ਔਰ ਹਰ ਟਾਈਮ ਸਾਡਾ ਹੋਵੇ, ਹੈ ਨਾ?
ਬਿਲਕੁਲ
ਟਾਈਮ ਨੇ ਫਲੈਕਚੁਏਟ ਹੁੰਦੇ ਰਹਿਣਾ, ਕਦੇ ਕਿਸੇ ਦੀ ਪਰਫਾਰਮੈਂਸ ਵਧੀਆ ਹੋਣੀ ਹੈ। ਰੱਬ ਨੇ ਸਿਗਨਲ ਦਿੱਤਾ ਕਿ ਕੁੜੀਏ ਥੋੜ੍ਹਾ ਜਿਹਾ ਸੰਭਲ ਕੇ, ਹੈ ਨਾ?
ਬਿਲਕੁਲ ਬਿਲਕੁਲ
ਸੋ ਉਹ 'ਤੇ ਧਿਆਨ ਦੇਵੋ। ਐਕਚੁਅਲ ਦੇ ਵਿੱਚ ਨਾ ਜਿਹੜੇ ਫਿਲਮੀ ਰਾਊਂਡ ਦੇ ਗਾਣੇ ਨੇ, ਹੁਣ ਇਹ ਇਹ ਕਨਸੈਪਟ ਬੇਸ ਗਾਣਾ ਹੈ।
ਬਿਲਕੁਲ।
ਇਹ ਹੁਣ I think ਦੋ ਫੀਮੇਲ ਸਿੰਗਰਸ ਨੇ ਗਾਇਆ, ਹੈ ਨਾ?
ਹਾਂਜੀ, ਦੋ ਫੀਮੇਲਸ ਦਾ।
ਸੋ ਉਹ ਉਹ ਕਨਸੈਪਟ ਫਿਲਮ ਦਾ ਇੱਦਾਂ ਦਾ, ਕਿਉਂਕਿ ਉਹ ਬਣੇ ਹੋਏ ਨੇ ਉੱਦਾਂ ਦੇ ਜਾਂ ਉਹਨਾਂ ਦਾ ਇੱਕ ਕਰੈਕਟਰ ਉੱਦਾਂ ਦਾ। This is ਨਾਟ, ਮਤਲਬ ਇਹ ਕੰਪੀਟੀਸ਼ਨ ਦੇ ਅਕੋਰਡਿੰਗ ਆਪਾਂ ਇਹਨੂੰ ਇਹ ਨਹੀਂ ਕਹਿ ਸਕਦੇ ਕਿ ਇਹ ਗਾਣਾ ਕੰਪੀਟੀਸ਼ਨ 'ਚ ਗਾਉਣ ਵਾਲਾ।
ਬਿਲਕੁਲ
ਤੁਸੀਂ ਅੱਛੇ ਸਿੰਗਰ ਹੋ, ਮਤਲਬ ਕੋਈ ਹੋਰ ਵੀ ਗਾਣਾ ਵਧੀਆ ਗਾ ਸਕਦੇ ਹੋ। ਗਾਣਾ ਤੁਸੀਂ ਇਹ ਵੀ ਠੀਕ ਗਾਇਆ, ਐਨਰਜੀ ਠੀਕ ਸੀ, ਬਟ ਕਨੈਕਟ ਨਹੀਂ ਸੀ ਉਹ ਬਾਰੇ ਆਪਾਂ। ਉਹ ਕਨੈਕਟੀਵਿਟੀ ਬਹੁਤ ਜ਼ਰੂਰੀ ਹੈ। ਸੋ ਅੱਗੇ ਲਈ ਉਹਨਾਂ ਚੀਜ਼ਾਂ ਦਾ ਧਿਆਨ ਰੱਖੋ।
ਬਿਲਕੁਲ sir.
Thank you.
Thank you ਜੀ, thank you Ravneet.
Thank you. Boo hayee boo hayee boo.